ਗੋਰਾ ਤੁਹਾਡੀ ਇੰਟਰਵਿਊ ਲੈਣ ਆਇਆ ਸੀ, ਉਹ ਹੈਰਾਨ ਇਸ ਗੱਲੋਂ ਹੋ ਗਏ ਸੀ ਤੁਸੀਂ ਹਰ ਇੱਕ ਮਹੀਨੇ ਇੱਕ ਨਵਾਂ ਟਰੱਕ ਖਰੀਦਦੇ ਸੀ।
ਬਿਲਕੁਲ। ਇੱਕ ਟਾਈਮ ਇੱਦਾਂ ਦਾ ਸੀਗਾ, ਉਹ ਬੈਂਕ ਵਾਲਿਆਂ ਨੇ ਸਾਨੂੰ ਲੋਨ ਨਹੀਂ ਦਿੱਤਾ ਹੈਗਾ, ਕੁਛ ਹੈ ਨਹੀਂ ਸੀਗਾ ਕੋਲ, ਜ਼ਮੀਨ ਜਾਇਦਾਦ ਥੋੜ੍ਹੀ ਸੀਗੀ। ਅਤੇ ਜਦੋਂ ਮੈਂ ਭਾਜੀ ਪਹਿਲੀ ਵਾਰੀ ਇੰਡੀਆ ਆਇਆ ਵਿਆਹ 'ਤੇ, ਪੂਰਾ ਸਟਾਫ ਸਾਰਾ ਉਸ ਬੈਂਕ ਦਾ ਸਾਡੇ ਘਰੇ ਮਿਲਣ ਆਇਆ ਸੀਗਾ ਮੈਨੂੰ। ਉਹ ਕਹਿੰਦੇ ਅਸੀਂ ਮਿਲਣਾ ਚਾਹੁੰਦੇ ਉਸ ਬੰਦੇ ਨੂੰ ਜਿਹੜੇ ਬੰਦੇ ਨੇ ਇੰਨਾ ਤੁਹਾਨੂੰ ਪੈਸਾ ਪਾਇਆ।
ਉਹ ਗੋਰੇ ਨੇ ਤੁਹਾਨੂੰ ਇਹ ਸਵਾਲ ਕੀਤਾ ਸੀ, ਉਹ ਹੈਰਾਨ ਇਸ ਗੱਲੋਂ ਹੋ ਗਏ ਸੀ ਤੁਸੀਂ ਹਰ ਇੱਕ ਮਹੀਨੇ ਇੱਕ ਨਵਾਂ ਟਰੱਕ ਖਰੀਦਦੇ ਸੀ।
ਹਾਂਜੀ, ਬਿਲਕੁਲ।
5 ਮਹੀਨੇ ਲਗਾਤਾਰ ਤੁਸੀਂ 5 ਟਰੱਕ ਖਰੀਦੇ ਨੇ।
ਹਾਂਜੀ।
ਉਹ ਸਟੋਰੀ ਕੀ ਸੀ?
ਉਹ ਭਾਜੀ ਇੱਦਾਂ ਸੀਗਾ, ਜਿੱਦਾਂ ਪਹਿਲੋਂ ਮੈਂ ਕਿਸੇ ਦੇ ਡਰਾਈਵਿੰਗ ਕਰਦਾ ਸੀਗਾ ਨਾ।
ਅੱਛਾ।
ਜਦੋਂ ਕਿਸੇ ਦੇ ਡਰਾਈਵਿੰਗ ਕਰਦਾ ਸੀਗਾ ਤਾਂ ਕਿਉਂਕਿ ਜੇ ਮੈਂ ਟਰੱਕਿੰਗ ਲਾਈਨ ਦੇ ਵਿੱਚ ਪਿਆ ਹੈ ਨਾ, ਮੇਰਾ ਸੁਪਨਾ ਇਹ ਸੀਗਾ ਵੀ ਟਰੱਕਿੰਗ ਲਾਈਨ 'ਚ ਤਾਂ ਜਾਣਾ ਵਾ ਜੇ ਮੈਂ ਆਪਣਾ ਕੰਮ ਕਰਨਾ, ਵੀ ਮੈਂ ਟਰੱਕ ਪਾਉਣੇ ਆ ਆਪਣੇ, ਖੁਦ ਦਾ ਕਰਨਾ।
ਹਾਂ, ਵੀ ਖੁਦ ਦਾ ਹੀ ਕੰਮ ਕਰਨਾ ਹੈ। ਅੱਛਾ,
ਅਤੇ ਮੈਂ 1.5 ਸਾਲ ਟਰੱਕ ਚਲਾਇਆ ਪਹਿਲੋਂ ਕਿਸੇ ਕੰਪਨੀ 'ਚ।
ਠੀਕ ਹੈ।
ਉਸ ਤੋਂ ਬਾਅਦ ਦੇ ਵਿੱਚ ਪਾਰਟਨਰਸ਼ਿਪ ਕੀਤੀ, ਮੁੰਡਾ ਮੇਰਾ ਨਾਲ ਪਾਰਟਨਰ ਸੀਗਾ, ਮੇਰਾ ਫਰੈਂਡ।
ਅੱਛਾ,
ਅਸੀਂ ਦੋਨਾਂ ਨੇ ਰਲ ਕੇ ਕੰਮ ਕੀਤਾ।
ਠੀਕ ਹੈ।
ਮੈਂ ਲਾਸਟ ਇੰਟਰਵਿਊ ਵਿੱਚ ਵੀ ਕਿਹਾ ਸੀਗਾ, ਜਦੋਂ ਤੁਸੀਂ ਕਿਸੇ ਨਾਲ ਪਾਰਟਨਰਸ਼ਿਪ ਕਰਦੇ ਆ, ਤੁਹਾਡਾ ਦੋਨਾਂ 'ਤੇ ਇੰਟਰਸਟ ਹੋਣਾ ਬਹੁਤ ਜ਼ਰੂਰੀ ਆ। ਜੇ ਤੁਸੀਂ ਇੱਕ ਦੂਜੇ 'ਤੇ ਵਿਸ਼ਵਾਸ ਨਹੀਂ ਕਰਦੇ, ਭਰੋਸਾ ਨਹੀਂ ਕਰਦੇ, ਤੁਹਾਡੀ ਪਾਰਟਨਰਸ਼ਿਪ ਕਦੀ ਨਹੀਂ ਨਿਭ ਸਕਦੀ।
ਭਰੋਸਾ ਨਹੀਂ ਹੈਗਾ।
ਤੁਸੀਂ ਕੋਈ ਵੀ ਬਿਜ਼ਨਸ ਕਰਦੇ ਆ, ਭਰੋਸਾ ਹੋਣਾ ਚਾਹੀਦਾ ਵੀ ਜੇ ਮੈਨੂੰ ਪਤਾ ਵੀ ਮੈਂ ਮੇਰੇ ਅਕਾਊਂਟ 'ਚ ਇੰਨੇ ਪੈਸੇ ਆ, ਜਾਂ ਮੈਂ ਇੰਨੇ ਕ੍ਰੈਡਿਟ ਕਾਰਡ ਤੋਂ ਪੇ ਕੀਤੇ ਆ, ਜਾਂ ਇੰਨੇ ਡੈਬਿਟ ਕਾਰਡ ਤੋਂ ਪੇ ਕੀਤੇ ਆ, ਉਹ ਕੀਤੇ ਤੁਸੀਂ ਆ, ਪਰ ਮੈਨੂੰ ਵਿਸ਼ਵਾਸ ਹੋਣਾ ਚਾਹੀਦਾ ਵੀ ਹਾਂ ਵੀ ਇੰਨੇ ਹੀ ਹੋਏ ਆ, ਫਿਰ ਉਹ ਚੀਜ਼ ਅੱਗੇ ਜਾਂਦੀ ਆ, ਅਦਰਵਾਈਜ਼ ਨਹੀਂ ਨਿਭਦੀ।
ਹੂੰ ਹੂੰ ਹਾਂ, ਨਿਭਦੀ ਹੈ। ਹੂੰ
ਰਾਈਟ। Then ਦੋਨੇ ਬੰਦੇ ਜਿਹੜੇ ਆ ਧਾਕੜ ਹੋਣੇ ਚਾਹੀਦੇ ਆ।
ਹੂੰ ਮਿਹਨਤੀ।
ਧਾਕੜ ਮੀਨਸ ਕੰਮ ਕਰਨ ਵਾਲਾ, ਮਿਹਨਤੀ।
ਹਾਂ,
ਇਹ ਨਹੀਂ ਵੀ ਮੈਂ ਚਲਾਈ ਜਾਂਦਾ ਆ,
ਇੱਕ ਬੰਦਾ ਮਿਹਨਤ ਕਰ ਰਿਹਾ, ਇੱਕ ਬੰਦਾ ਨਜ਼ਾਰੇ ਲੈ ਰਿਹਾ।
ਹਾਂ, ਇੱਦਾਂ ਨਹੀਂ ਹੋਣੀ ਚਾਹੀਦੀ।
<laughs> ਹਾਂ।
ਦੋਨੇ ਮਿਹਨਤੀ ਹੋਣੇ ਚਾਹੀਦੇ ਆ।
ਹੂੰ
ਅਸੀਂ ਚਲੋ ਦੋਨੇ ਮਿਹਨਤੀ ਹੀ ਮੁੰਡੇ, ਉਹ ਵੀ ਪਾਰਟਨਰ ਵੀ ਵਧੀਆ ਆ ਮੁੰਡਾ, ਹੁਣ ਉਹਦੀ ਵੀ ਲਾਈਫ ਵਧੀਆ ਆ ਨਾ, ਪਰਮਾਤਮਾ ਨੇ ਉਹਨੂੰ ਵੀ ਬਹੁਤ ਕੁਛ ਦਿੱਤਾ, ਆਪਾਂ ਨੂੰ ਵੀ ਬਹੁਤ ਕੁਛ ਦਿੱਤਾ।
ਹੂੰ ਹੂੰ ਹੂੰ
ਅਸੀਂ ਮਿਲਦੇ ਜੁਲਦੇ ਹਾਂ ਇੱਕ ਦੂਸਰੇ ਦੇ ਨਾਲ, ਵੀ ਕੋਈ ਇੱਦਾਂ ਦੀ ਪ੍ਰੋਬਲਮ ਨਹੀਂ ਗੀ, ਵੱਖ ਨਹੀਂ ਹੋਏ, ਲੜੇ ਨਹੀਂ, ਕੁਛ ਵੀ ਹੈ ਨਾ। ਜਿੱਦਾਂ ਕੰਮ ਸਟਾਰਟ ਕੀਤਾ ਸੀ ਇੱਦਾਂ ਹੀ ਵੱਖ ਕੀਤਾ।
ਹੂੰ
ਲੋਕਾਂ ਨੇ ਕਿਹਾ ਸੀਗਾ ਵੀ ਇਹ ਖਰੇ ਇੱਦਾਂ ਕਰਕੇ ਵੱਖ ਹੋਏ ਆ, ਲੜ ਲੁੜ ਕੇ ਹੋ ਗਿਆ, ਸ਼ਾਇਦ ਇਹਨਾਂ 'ਚ ਕੋਈ ਪ੍ਰੋਬਲਮ ਹੋ ਗਈ।
ਵੀ ਲੜਾ ਲੁੜ ਕੇ ਆ। ਹੂੰ ਅੱਛਾ।
ਕੋਈ ਪ੍ਰੋਬਲਮ ਨਹੀਂ ਹੋਈ। ਹਜੇ ਤੱਕ ਵੀ ਮੇਰੇ ਜਿਹੜੇ ਆ ਟ੍ਰੇਲਰ ਆ ਉਹਦੇ ਕੋਲ ਆ ਹੈ ਨਾ, ਉਸ ਮੁੰਡੇ ਦੇ ਕੋਲ ਰੈਂਟ 'ਤੇ, ਅਤੇ ਪਾਰਕਿੰਗ ਵੀ ਅਸੀਂ ਉਹੀ ਯੂਜ਼ ਕਰਦੇ ਹਾਂ।
ਅੱਛਾ। ਅੱਛਾ।
ਮੈਂ ਟਰੱਕਿੰਗ ਦਾ ਕੰਮ ਘਟਾ ਲਿਆ ਸੀਗਾ, ਮੈਂ ਟ੍ਰੇਲਰ ਆਪਣੇ ਰੱਖੇ ਹੋਏ, ਟਰੱਕ ਮੇਰੇ ਕੋਲ ਇੱਕ ਆ, ਦੋ ਮੈਂ ਸੇਲ ਕਰਤੇ ਸੀਗੇ, ਟ੍ਰੇਲਰ ਮੇਰੇ ਕੋਲ ਤਿੰਨ ਆ, ਉਹ ਮੈਂ ਰੈਂਟ 'ਤੇ ਦਿੱਤੇ ਹੋਏ ਆ। ਕਿਉਂਕਿ ਮੈਂ ਟਰੱਕਿੰਗ ਦੇ ਵਿੱਚੋਂ ਮੇਰਾ ਇੱਕ ਸੀਗਾ, ਮੈਂ ਕਿਹਾ ਵੀ ਮੈਂ ਟਰੱਕਿੰਗ ਉਨਾ ਚਿਰ ਕਰਨੀ ਆ ਜਿੰਨਾ ਚਿਰ ਮੇਰੀ ਵਾਈਫ ਮੇਰੇ ਕੋਲ ਉੱਥੇ ਨਹੀਂ ਆ ਜਾਂਦੀ america.
ਹੂੰ ਓਕੇ। ਹੂੰ ਹੂੰ।
ਜਿਸ ਦਿਨ ਉਹ ਆ ਗਈ ਸੀਗੀ, ਮੈਂ ਉਸ ਦਿਨ ਟਰੱਕ ਖੜ੍ਹਾ ਕਰ ਦਿੱਤਾ ਸੀਗਾ, ਕਿਉਂਕਿ ਸਭ ਤੋਂ ਜ਼ਰੂਰੀ ਫੈਮਿਲੀ ਆ, ਪਰਿਵਾਰ।
ਅੱਛਾ ਬਾਈ, ਤੁਸੀਂ ਇੱਕ ਉਹ ਕਹਾਣੀ ਦੱਸ ਰਹੇ ਸੀਗੇ, ਜਿਵੇਂ ਤੁਸੀਂ ਹੁਣ ਚਲੋ 5 ਟਰੱਕ ਲਏ ਕਿਵੇਂ ਸੀਗੇ, ਤੁਸੀਂ ਦੱਸਿਆ ਵੀ ਤੁਹਾਡਾ ਪਾਰਟਨਰ ਤੁਹਾਡੇ ਨਾਲ ਸੀਗੇ, ਤੁਹਾਡਾ ਪਾਰਟਨਰ ਦਾ ਸਾਥ ਮਜ਼ਬੂਤ ਸੀ।
ਹਾਂਜੀ
ਫਿਰ ਗੋਰੇ ਨੇ ਇੰਟਰਵਿਊ ਕਰਨ ਦਾ ਕਿਵੇਂ ਉਹਦਾ ਮਨ ਚ ਆਇਆ ਸੀ ਵੀ ਗੋਰਾ ਤੁਹਾਡੇ ਕੋਲ ਕਿਵੇਂ ਪਹੁੰਚ ਕਰਦਾ?
ਭਾਅ ਜੀ, ਜਦੋਂ ਆਪਾਂ 5 ਟਰੱਕ ਇੱਦਾਂ ਕੀਤੇ ਹੈ ਨਾ, ਅਤੇ ਜਿਸ ਕੰਪਨੀ ਤੋਂ ਆਪਾਂ ਲੋਨ ਲਿਆ ਸੀਗਾ ਨਾ, ਉਸ ਗੋਰੇ ਦੀ ਕਾਲ ਆਈ ਸੀਗੀ ਵੀ ਤੁਸੀਂ how is possible, ਤੁਸੀਂ ਇਹ ਕਿੱਦਾਂ ਕਰ ਦਿੱਤਾ ਹੈ ਨਾ, ਵੀ ਲਾਈਕ ਐਵਰੀ ਮੰਥ ਤੁਸੀਂ ਟਰੱਕ ਲੈਂਦੇ ਆ, ਵੀ ਸਾਡੀ ਕੰਪਨੀ ਤੋਂ ਤੁਸੀਂ ਲੋਨ ਕਰਾਉਂਦੇ ਆ, ਵੀ ਮੈਂ ਤੁਹਾਡੇ ਨਾਲ ਜਿੱਦਾਂ ਮਿਲਣਾ ਚਾਹੁੰਦਾ ਹਾਂ ਹੈ ਨਾ।
ਹੂੰ। ਅੱਛਾ। ਅੱਛਾ। ਹੂੰ। ਵੀ ਇਹ ਪੋਸੀਬਲ ਹੋ ਕਿਵੇਂ ਰਿਹਾ ਹੈ, ਹਕੀਕਤ 'ਚ ਕਿਵੇਂ ਹੋ ਰਿਹਾ ਹੈ?
ਹਾਂਜੀ, ਹਕੀਕਤ 'ਚ ਕਿੱਦਾਂ ਹੋ ਰਿਹਾ ਹੈ ਨਾ।
ਅੱਛਾ।
ਤੁਹਾਨੂੰ ਦੱਸਿਆ ਵੀ ਜੇ ਦੋ ਬੰਦੇ ਧਾਕੜ ਆ, ਮਿਹਨਤੀ ਆ, ਤਾਂ ਸਾਰਾ ਕੁਛ ਪੋਸੀਬਲ ਆ, ਦੱਬਦੇ ਨਹੀਂ ਹੈ ਨਾ, ਫਿਰ ਧੱਕ ਪੈਣੀ ਪੈਣੀ ਆ।
ਦੱਬਦੇ ਨਹੀਂ। ਹੂੰ। ਹਾਂ।
ਅਤੇ ਉਹ ਜਦੋਂ ਭਾਅ ਜੀ ਫਿਰ ਗੋਰੇ ਦਾ ਫੋਨ ਆਇਆ, ਮੈਨੂੰ ਬੜੀ ਖੁਸ਼ੀ ਹੋਈ ਹੈ ਨਾ।
ਹਾਂ। ਅੱਛਾ।
ਮੈਂ ਕਿਹਾ ਯਾਰ ਇੱਕ 10ਵੀਂ ਫੇਲ ਬੰਦਾ ਅਤੇ ਜਾ ਕੇ ਗੋਰੇ ਨਾਲ ਇੰਟਰਵਿਊ ਕਰਨੀ ਆ ਹੈ ਨਾ, ਹਾਂ ਉਹਨਾਂ ਮੀਟਿੰਗ ਕਰਨੀ ਆ, ਤਾਂ ਇੱਕ ਐਕਸਾਈਟਮੈਂਟ ਜਿਹੀ ਵੀ ਸੀ ਬੋਡੀ ਦੇ ਵਿੱਚ ਯਾਰ ਵੀ ਮੈਂ ਜਾ ਰਿਹਾ ਹੈ ਨਾ।
ਗੋਰਾ ਮਿਲਣ ਆ ਰਿਹਾ। ਹੂੰ। ਅੱਛਾ।
ਤਾਂ ਕੱਪੜੇ ਕੁਪੜੇ ਫਿਰ ਵਧੀਆ ਪਾਉਣੇ ਸੀਗੇ ਵੀ ਯਾਰ ਗੋਰਿਆਂ ਦੇ ਨਾਲ ਅਕਸਰ ਮੀਟਿੰਗ ਆ, ਵੀ ਜਾਣਾ ਚਾਹੀਦਾ।
ਅੱਛਾ। ਹੂੰ। ਹਾਂ।
ਚਲੋ ਫਿਰ ਗਏ ਅਤੇ ਉਹਨੇ ਭਾਅ ਜੀ ਇੱਦਾਂ ਸਟਾਰਬਕ 'ਤੇ ਬੈਠੇ ਸੀਗੇ ਅਸੀਂ, ਗੱਲਾਂ ਬਾਤਾਂ ਹੋਈਆਂ।
ਹੂੰ।
ਤਾਂ ਫਿਰ ਉਹ ਕਹਿੰਦਾ ਵੀ ਯਾਰ ਤੁਸੀਂ ਕਿੱਦਾਂ ਪੋਸੀਬਲ ਕਿੱਦਾਂ ਕੀਤਾ ਹੈ ਨਾ, ਵੀ ਮੈਂ ਮੋਸਟਲੀ ਦੇਖੀਆਂ ਕਈ ਕੰਪਨੀਆਂ ਥੋੜ੍ਹਾ ਗੈਪ ਪਾਉਂਦੀਆਂ ਆ ਜਾਂ ਕਿੱਦਾਂ ਹੈ ਨਾ, ਬਟ ਤੁਸੀਂ ਮੈਨੂੰ ਦੱਸੋ।
ਹੂੰ।
ਅਸੀਂ ਚਲੋ ਉਹਨਾਂ ਨੂੰ ਐਕਸਪਲੇਨ ਕੀਤਾ ਵੀ ਅਸੀਂ ਆਹ ਕੰਪਨੀਆਂ ਤੋਂ ਲੋਨ ਲੈਂਦੇ ਹਾਂ, ਇੱਦਾਂ ਕੰਮ ਕਰਦੇ ਹਾਂ ਹੈ ਨਾ।
ਹੂੰ।
ਉਹਨੇ ਭਾਅ ਜੀ ਬਲੈਸਿੰਗ ਦਿੱਤੀਆਂ ਜਿੱਦਾਂ ਸਾਨੂੰ, ਵਧੀਆ ਕਿਹਾ ਹੈ ਨਾ, ਕਲਿਪਿੰਗ ਕੀਤੀ, ਤਾੜੀਆਂ ਮਾਰੀਆਂ ਹੈ ਨਾ ਵੀ ਵਧੀਆ, that's good, we keep it up ਹੈ ਨਾ, ਵੀ ਤੁਸੀਂ ਚੱਕ ਕੇ ਰੱਖੋ ਕੰਮ ਨੂੰ, ਵੀ ਮੈਂ ਤੁਹਾਨੂੰ 100 ਟਰੱਕ ਤੱਕ ਔਫਰ ਕਰਦਾ ਹਾਂ, ਵੀ ਤੁਸੀਂ 100 ਟਰੱਕ ਤੱਕ ਵੀ ਜੇ ਖਰੀਦਣਾ ਚਾਹੁੰਦੇ ਆ ਜਾਂ ਸਾਤੋਂ ਲੋਨ ਕਰਾਉਣਾ ਚਾਹੁੰਦੇ, ਮੈਂ ਤੁਹਾਨੂੰ ਅਪਰੂਵ ਕਰਕੇ ਦਊਂਗਾ ਘੱਟ ਘੱਟ ਵਿਆਜ 'ਤੇ।
ਹੂੰ। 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 ਵੀ ਮੈਂ ਤੁਹਾਡੀ ਹੈਲਪ ਕਰੂੰਗਾ।
ਹੈਲਪ। ਇੱਕ ਟਾਈਮ ਇੱਦਾਂ ਦਾ ਸੀਗਾ ਵੀ ਉਹ ਬੈਂਕ ਵਾਲਿਆਂ ਨੇ ਸਾਨੂੰ ਲੋਨ ਨਹੀਂ ਦਿੱਤਾ ਹੈਗਾ,
ਉਹ ਕਿਉਂ?
ਕੁਛ ਹੈ ਨਹੀਂ ਸੀਗਾ ਕੋਲ, ਜ਼ਮੀਨ ਜਾਇਦਾਦ ਥੋੜ੍ਹੀ ਸੀਗੀ, ਘਰ ਟੁੱਟਾ ਸੀਗਾ।
ਉਸੇ ਬੈਂਕ ਵਾਲਿਆਂ ਨੇ ਜਿਨ੍ਹਾਂ ਦੇ ਤੁਸੀਂ ਅਕਾਊਂਟ ਫੁੱਲ ਕਰਤੇ।
ਜਿਨ੍ਹਾਂ ਦੇ ਅਕਾਊਂਟ ਫੁੱਲ ਕੀਤੇ ਹੈ ਨਾ ਘਰਦਿਆਂ ਦੇ, ਉਸ ਬੈਂਕ ਵਾਲਿਆਂ ਨੇ ਕਿਸੇ ਟਾਈਮ ਸਾਨੂੰ ਲੋਨ ਨਹੀਂ ਦਿੱਤਾ ਸੀਗਾ ਜਦੋਂ ਅਸੀਂ ਗੱਡੀ ਲੈਣੀ ਸੀਗੀ ਸਟਾਰਟਿੰਗ 'ਚ। ਅਤੇ ਜਦੋਂ ਮੈਂ ਭਾਅ ਜੀ ਪਹਿਲੀ ਵਾਰੀ ਇੰਡੀਆ ਆਇਆ ਵਿਆਹ 'ਤੇ, ਪੂਰਾ ਸਟਾਫ ਸਾਰਾ ਉਸ ਬੈਂਕ ਦਾ ਸਾਡੇ ਘਰੇ ਮਿਲਣ ਆਇਆ ਸੀਗਾ ਮੈਨੂੰ। ਮੈਨੂੰ 2 ਦਿਨ ਹੋਏ ਸੀ ਆਏ ਨੂੰ। ਉਹ ਕਹਿੰਦੇ ਅਸੀਂ ਮਿਲਣਾ ਚਾਹੁੰਦੇ ਉਸ ਬੰਦੇ ਨੂੰ ਜਿਹੜੇ ਬੰਦੇ ਨੇ ਇੰਨਾ ਤੁਹਾਨੂੰ ਪੈਸਾ ਪਾਇਆ। ਅਤੇ ਭਾਅ ਜੀ ਉਹਨਾਂ ਸਾਰੇ ਸਟਾਫ ਨੇ ਖੜ੍ਹੇ ਹੋ ਕੇ ਤਾੜੀਆਂ ਮਾਰੀਆਂ ਸੀ, ਐਪਰੀਸ਼ੀਏਟ ਕੀਤਾ ਸੀਗਾ।
ਹੂੰ। ਇਹ ਹੁੰਦੀ ਹੈ ਕਾਮਯਾਬੀ ਵੀ ਜਿਹਨੇ ਕਦੇ ਤੁਹਾਨੂੰ ਮਨਾ ਕਰਤਾ ਹੋਵੇ ਪੈਸੇ ਦੇਣ ਤੋਂ ਤੇ ਬਾਅਦ ਚ ਖੁਦ ਆ ਕੇ ਮਿਲਣ ਆਇਆ ਹੋਵੇ ਪੂਰੇ ਨਾਲੇ ਸਹਿ ਸਟਾਫ ਹਰ ਇੱਕ ਬੰਦਾ ਆਵੇ।
ਮੇਰਾ ਭਾਅ ਜੀ ਇੱਕ ਸ਼ੁਰੂ ਤੋਂ ਇਹ ਚੀਜ਼ ਆ, ਮੋਸਟਲੀ ਹੁਣ ਮੈਂ ਜਿੱਦਾਂ ਕਈ ਲੋਕਾਂ ਦੀ ਹੈਲਪ ਹੋ ਜਾਂਦੀ ਆ, ਮੈਂ ਇਮੋਸ਼ਨਲ ਹੋ ਜਾਂਦਾ ਜਲਦੀ ਹੈ ਨਾ, ਕਿਉਂਕਿ ਮੈਂ ਇਮੋਸ਼ਨਲ ਤਾਂ ਹੋ ਜਾਂਦਾ ਆ, ਜੇ 12 ਸਾਲ ਤੋਂ ਤੁਸੀਂ ਦੇਖੋ ਵੀ ਬੱਚੇ ਦੀ ਉਮਰ ਕੀ ਹੁੰਦੀ ਆ, ਉਸ ਸਮੇਂ ਤੋਂ ਲੈ ਕੇ ਹੁਣ ਤੱਕ ਸਾਰਾ ਕੁਛ ਸੀਨੇ 'ਤੇ ਹੰਢਾਇਆ। ਮੈਨੂੰ ਇਹ ਹੁੰਦਾ ਹੁੰਦਾ ਯਾਰ ਜੇ ਕੋਈ ਬੰਦਾ ਕਰਨ ਵਾਲਾ ਵਾ ਉਹਦੀ ਹੈਲਪ ਕਰੋ, ਉਹ ਬੰਦਾ ਤਾਂ ਜਾਵੇ, ਠਾਹ ਨਾ ਆਵੇ।
ਹੂੰ ਹੂੰ
ਪਰ ਮੈਨੂੰ ਇਹ ਨਹੀਂ ਪਤਾ ਹੁੰਦਾ ਵੀ ਇਹ ਬੰਦਾ ਮੈਨੂੰ ਜ਼ਿੰਦਗੀ 'ਚ ਯਾਦ ਰੱਖੂਗਾ ਕਿ ਨਹੀਂ ਰੱਖੂਗਾ।
ਹੂੰ
253 ਬੰਦੇ ਦੀ ਹੈਲਪ ਕੀਤੀ ਭਾਜੀ, ਏਅਰਪੋਰਟ ਤੋਂ ਚੱਕ ਕੇ ਘਰੇ ਲਿਆਂਦੇ, ਘਰੇ ਨਾਮ ਆਪਣੇ ਘਰਾਂ 'ਚ ਪਵਾ ਕੇ ਆਈਡੀਆਂ ਬਣਾ ਕੇ ਦਿੱਤੀਆਂ, ਬਿਜਲੀ ਦੇ ਬਿੱਲ 'ਚ ਨਾਮ ਪਵਾਇਆ, ਘਰ ਦੇ ਵਿੱਚ ਨਾਮ ਅਟੈਚ ਕਰਕੇ ਬੰਦਿਆਂ ਨੂੰ ਸਾਂਭਿਆ ਉੱਥੇ, ਲਾਇਸੈਂਸ ਬਣਾ ਕੇ ਦਿੱਤੇ, ਪੈਸੇ ਕੋਲੋਂ ਦਿੱਤੇ, ਕੰਮ ਖੋਲ੍ਹ ਕੇ ਦਿੱਤੇ।
ਹੂੰ।
ਅੱਜ ਭਾਜੀ ਉਹ ਬੰਦੇ ਕਹਿੰਦੇ ਤੁਸੀਂ ਕੌਣ ਤੇ ਅਸੀਂ ਕੌਣ।